ਅੱਜ ravinder khanna ਬੀਜੇਪੀ ਦੇ ਕੈਂਡੀਡੇਟ ਬਰਨਾਲੇ ਤੋਂ ਕਰਨਗੇ ਰੋਡ ਸ਼ੋਅ, ਜਿਸ ਦੀਆਂ ਮੁਕੰਮਲ ਤਿਆਰੀਆਂ ਹੋ ਚੁੱਕੀਆਂ ਹਨ। ਅੱਜ ਸ਼ਾਮ 4 ਵਜੇ ਦੇ ਲਗਭਗ ਕਚਹਿਰੀ ਚੌਂਕ ਤੋਂ ਇਹ ਸਟਾਰਟ ਆਪਣਾ ਰੋਡ ਸ਼ੋਅ ਹੋਵੇਗਾ ਤੇ ravinder khanna, ਜੋ ਕਿ ਸੰਗਰੂਰ ਲੋਕ ਸਭਾ ਸੀਟ ਬੀਜੇਪੀ ਦੇ ਉਮੀਦਵਾਰ ਹਨ, ਉਹ ਚੋਣ ਲੜ ਰਹੇ ਹਨ ਅਤੇ ਸਮੂਹ ਪਾਰਟੀ ਵਰਕਰਾਂ ਸਮੇਤ ਇਹ ਰੋਡ ਸ਼ੋਅ ਕੱਢਿਆ ਜਾਵੇਗਾ। ਇਸ ਰੋਡ ਸ਼ੋਅ ਦੌਰਾਨ ਬੀਜੇਪੀ ਦੇ ਕਈ ਸੀਨੀਅਰ ਲੀਡਰ ਵੀ ਸ਼ਾਮਲ ਹੋਣਗੇ, ਜਿਸ ਦੇ ਵਿੱਚ ਉਹਨਾਂ ਨੇ ਅਪੀਲ ਕੀਤੀ ਹੈ ਕਿ ਸਾਰੇ ਲੋਕਾਂ ਨੂੰ ਕਿ ਇਹ ਰੋਡ ਸ਼ੋਅ ਦੇ ਵਿੱਚ ਸ਼ਾਮਲ ਹੋਣ ਅਤੇ ਨਾਲ ਹੀ ਨਾਲ ਆਪਣਾ ਜਿੱਤ ਦਾ ਆਸ਼ੀਰਵਾਦ ਸ੍ਰੀ ravinder khanna ਜੀ ਨੂੰ ਦੇਣ ਅਤੇ ਆਪਣਾ ਵੱਧ ਤੋਂ ਵੱਧ ਇਸ ਦੇ ਵਿੱਚ ਯੋਗਦਾਨ ਪਾਉਣ। ਬਰਨਾਲਾ ਦੇ ਬੀਜੇਪੀ ਵਰਕਰਾਂ ਦੇ ਸੀਨੀਅਰ ਲੀਡਰਸ਼ਿਪ ਵੱਲੋਂ ਬੇਨਤੀ ਕਿ ਇਸ ਰੋਡ ਸ਼ੋਅ ਦੇ ਵਿੱਚ ਵੱਧ ਤੋਂ ਵੱਧ ਲੋਕ ਪਹੁੰਚਣ ਅਤੇ ravinder khanna ਜੀ ਦਾ ਉਤਸ਼ਾਹ ਵਧਾਉਣ।